ਰੋਸ ਵੀ ਆਉਂਦਾ ਵਾ ਤੇ ਹਾਸਾ ਵੀ ਆਉਂਦਾ ਵਾ ਬਈ ਇਹ ਕਿਹੜਾ ਰਾਹ ਅਸੀਂ ਫੜਦਿਆ ਜੋ ਮੂੰਹ ਆਉਂਦਾ ਅਸੀਂ ਬਕੀ ਜਾਂਦੇ ਆ ਇੱਥੇ ਥੋੜੀ ਜੀ ਇਕਾਗਰਤਾ ਬਣਾਓ ਤੇ ਉਹਨਾਂ ਟਿਕਾ ਬਣਾ ਲਿਓ ਗੱਲ ਮੈਂ ਥੋੜੀ ਪਤੇ ਦੀ ਕਰਨੀ ਆ ਆ ਤੁਸੀਂ ਸੁਣਿਆ ਹੋਣਾ ਚੰਗੇ ਭੜੇ ਸਾਡੇ ਅੰਮ੍ਰਿਤਧਾਰੀ ਵੀ ਉਹ ਇੱਕ ਅਖੋਤੀ ਵੱਲੋਂ ਬੋਲਿਆ ਹੋਇਆ ਕਲਿੱਪ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੇ ਨੇ ਉਹ ਕੀ ਕਹਿੰਦਾ ਵਾ ਖੌਤੀ ਕਹੇ ਜੀ ਚਪੈਰਾ ਸਾਬ ਪਖੰਡ ਹੈ ਕੀ ਕਿਹਾ ਜੀ ਚਪੈਰਾ ਪਖੰਡ ਹੈ ਇਹਦਾ ਮਤਲਬ ਵੀ ਜਿੱਥੇ ਸੰਗਤਾਂ ਦੀ ਵੱਡੀ ਗਿਣਤੀ ਆ ਤੇ ਸੰਗਤਾਂ ਰਲ ਕੇ ਸੁਖਮਨੀ ਸਾਹਿਬ ਜਪਜੀ ਸਾਹਿਬ ਤੇ ਚੌਪੈ ਸਹਿਬ ਦਾ ਪਾਠ ਕਰ ਰਹੀਆਂ ਮਹਾਰਾਜ ਦਾ ਨਾਮ ਲੈਣਾ ਜਾਪ ਕਰਨਾ ਪਖੰਡ ਹੈ ਦੇਵ ਜਵਾ ਉਹ ਪਖੰਡਿਆ ਅਥਾ ਪਾਰਾਂ ਦੀ ਤੁਸੀਂ ਗੱਲ ਕਰਦੇ ਹੋ ਆ ਛੋਟਾ ਬੱਚਾ ਖਲੋਤਾ ਹੈ ਇੱਥੇ ਮੇਰੇ ਨਾਲ ਮੇਰੀ ਧੀ ਰਾਣੀ ਖਲੋਤੀ ਸੀ ਮੈਂ ਉਹ ਬੱਚੀ ਨੂੰ ਕਹਾਂ ਮਰੀਏ ਤੇ ਇਹ ਨਾਮ ਜਪਿਆ ਕਰ ਉਹ ਪਹਿਲੀ ਸਟੇਜ ਤੋਂ ਸ਼ੁਰੂ ਕਰੂਗੀ ਵੀ ਸਿੱਧਾ 8ਵੇਂ ਤੇ ਜਾ ਕੇ ਖਲੋਵੇਗੀ ਪਹਿਲਾ ਪੈਰ ਤੇ ਸ਼ੁਰੂ ਕਰ ਲਈਏ ਇਹ ਉਹੀ ਲੋ ਗਿਆ ਜਿਹੜੇ ਕਹਿੰਦੇ ਵੀ ਅੰਮ੍ਰਿਤ ਵੇਲਾ ਕਿਉਂ ਸੰਭਲਣਾ ਜੀ ਜਦੋਂ ਉੱਠਦੇ ਆ ਉਦੋਂ ਹੀ ਅੰਮ੍ਰਿਤ ਵੇਲਾ ਪਹਿਲਾਂ ਇਹਨਾਂ ਨੇ ਕਿਹਾ ਵੀ ਅਸੀਂ ਦਸਮਤੀ ਬਾਣੀ ਨੂੰ ਨਹੀਂ ਮੰਨਦੇ ਚਲੋ ਵਿਚਾਰ ਕੀਤੀ ਵੀ ਚਲੋ ਆਦ ਮਹਾਰਾਜ ਨੂੰ ਤੇ ਮੰਨਦੇ ਹੀ ਆ ਫਿਰ ਅਸੀਂ ਸਵੈਗਿਆ ਦੇ ਖਿਲਾਫ ਹੋ ਤੁਰੇ ਹੁਣ ਕੀ ਹੋਇਆ ਜੀ ਬਾਬਾ ਦੀਪ ਸਿੰਘ ਸਾਹਿਬ ਜੀਆਂ ਦੇ ਦਰ ਤੇ ਜਾ ਕੇ ਸੰਗਤਾਂ ਦੁਪਹਿਰਾਂ ਸਭ ਕਰਦੀਆਂ ਨੇ ਵੇਖੋ ਭਾਈ ਐਤਵਾਰ ਦਾ ਉਹ ਦਿਨ ਸੰਗਤਾਂ ਚੁਣ ਦਿੰਦੀਆਂ ਨੇ ਹਰ ਇੱਕ ਇਨਸਾਨ ਕਮਾਂਕਾਰਾਂ ਵਿੱਚ ਰੁੱਝਿਆ ਹੋਇਆ ਤੇ ਕੋਈ ਕੰਮ ਕਰਨ ਵਾਲਾ ਐਤਵਾਰ ਵਾਲਾ ਦਿਨ ਵੀ ਜੇ ਗੁਰੂ ਦੇ ਲੇਖੇ ਲਾਉਂਦਾ ਤੇ ਮਾੜੀ ਗੱਲ ਵਾ ਕਿ ਚੰਗੀ ਗੱਲ ਆ ਨਾਮ ਤੇ ਉੱਥੇ ਗੁਰੂ ਦਾ ਹੀ ਲਿਆ ਜਾਂਦਾ ਵਾ ਉਹ ਪਹਿਲੇ ਪੈਰ ਤੋਂ ਸ਼ੁਰੂ ਕਰੋ ਫਿਰ ਦੂਜੇ ਤੇ ਪਹੁੰਚੋ ਤੀਜੇ ਤੇ ਪਹੁੰਚੋ ਫੇਰੀ ਚਾਰ ਪੈਰਾਂ ਤੱਕ ਪਹੁੰਚੇ ਆ ਫੇਰੀ ਚ ਪੈਰਾ ਸਭ ਕਰਨ ਵਾਸਤੇ ਆਇਆ ਇੱਕ ਪਾਸੇ ਅਸੀਂ ਕਹਿੰਨੇ ਆ ਵੀ ਸਾਡੇ ਲੋਗ ਸਾਡੇ ਸਿੱਖ ਐਨਾ ਪ੍ਰਚਾਰ ਹੋਈ ਜਾਂਦਾ ਜੀ ਇਹ ਜਾ ਜਾ ਕੇ ਬੰਦੇ ਆ ਪਾਸਟਰਾਂ ਦੇ ਕੋਲ ਉਹਨਾਂ ਐਨੇ ਲੋਗ ਆਪਣੇ ਮਗਰ ਲਾ ਲਏ ਤੇ ਕਸੂਰਵਾਰ ਕੌਣ ਆ ਇਹੋ ਹੀ ਅਖੌਤੀ ਆ ਜਿਹੜੇ ਕਹਿੰਦੇ ਵੀ ਇਹ ਪਖੰਡਿਆ ਪਖੰਡ ਕਿਵੇਂ ਹੋ ਗਿਆ ਤੁਸੀਂ ਕਹਿੰਦੇ ਆ ਵੀ ਆਪਾ ਗੁਰੂ ਰਾਮਦਾਸ ਮਹਾਰਾ ਨੂੰ ਨੀਵਾ ਕਰ ਦਿੱਤਾ ਗੁਰੂ ਰਾਮਦਾਸ ਮਹਾਰਾ ਜੀ ਕਿਵੇਂ ਨੀਵੇਂ ਹੋ ਸਕਦੇ ਜੀ ਮੰਨਦੇ ਆ ਕਿ ਬਾਬਾ ਦੀਪ ਸਿੰਘ ਸਾਹਿਬ ਮੰਨਣਾ ਕਿ ਬਿਲਕੁਲ ਗੁਰੂ ਰਾਮਦਾਸ ਦਾ ਪੋਤੇ ਆ ਜਿਹਨੇ ਆਪਣੇ ਪਿਓ ਦੇ ਘਰ ਦੇ ਉੱਪਰ ਹਾਜ਼ਰੀ ਨਹੀਂ ਝੱਲਣ ਦਿੱਤਾ ਉਥੇ ਕੇਸਰੀ ਜਨਾਇਆ ਜਿਉਂਦੇ ਜੀ ਉਥੇ ਹਾਜ਼ਰੀ ਨਹੀਂ ਝੁੱਲਣ ਦਉ ਕੇਸਰੀ ਰਹੇਗਾ ਕੁਰਬਾਨੀ ਦਿੱਤੀ ਮਾਰੇ ਦੇ ਚਰਨਾਂ ਵਿੱਚ ਸੀਸ ਭੇਟ ਕੀਤਾ ਆਪਣੇ ਹਰਿਮੰਦਰ ਨੂੰ ਆਜ਼ਾਦ ਕਰਵਾਇਆ ਉਸੇ ਗੁਰੂ ਰਾਮਦਾਸ ਦਾ ਪੁੱਤ ਆ ਬਾਬਾ ਦੀਪ ਸਿੰਘ ਸਾਹਿਬ ਤੇ ਹੁਣ ਤੁਸੀਂ ਪਰਿਵਾਰਾਂ ਵਾਲੇ ਬੈਠਿਓ ਕਹੇ ਪੁੱਤ ਦੀ ਬਾਪ ਦੇ ਸਾਹਮਣੇ ਕੋਈ ਵਡਿਆਈ ਕਰੇ ਕੋਈ ਹਸਤਤ ਕਰੇ ਤੇ ਪਿਓ ਦਾ ਸੀਨਾ ਚੌੜਾ ਹੁੰਦਾ ਕਿ ਨਹੀਂ ਹੁੰਦਾ ਹੁੰਦਾ ਨਾ ਤਕਲੀਫ ਅੱਜ ਤੁਹਾਨੂੰ ਆ ਗੁਰੂ ਰਾਮਦਾਸ ਮਹਾਰਾਜ ਨੂੰ ਨਹੀਂ ਕਿ ਜੇ ਸੰਗਤਾਂ ਮੇਰੇ ਦਰ ਤੇ ਨਮਸਕਾਰਾਂ ਕਰਦੀਆਂ ਤੇ ਮੇਰੇ ਪੁੱਤ ਬਾਬਾ ਦੀਪ ਸਿੰਘ ਦਾ ਘਰ ਆ ਉਥੇ ਜਾ ਕੇ ਵੀ ਸਿੱਖਦੇ ਕਰਦੀਆਂ ਨੇ ਉਥੇ ਵੀ ਚੌਂਕੜਾ ਮਾਰ ਮਾਰ ਕੇ ਸੰਗਤਾਂ ਭਗਤੀ ਕਰਦੀਆਂ ਨੇ ਉਹ ਬਾਪ ਦਾ ਸੀਨਾ ਚੌੜਾ ਹੁੰਦਾ ਹੋਵੇਗਾ ਤੇ ਚਾਹੇ ਗੁਰੂ ਸਾਹਿਬ ਜੀ ਦੀ ਉਸਤਤ ਵਡਿਆਈ ਅਹੀ ਦੇ ਸੁਣਾਉਂਦਿਆਂ ਤੁਰ ਜਾਣਾ ਕੌਣ ਕਰ ਸਕਦਾ ਪਰ ਇਹ ਅਖਾਤੀ ਵਡਿਆਈ ਨਹੀਂ ਕਰ ਸਕਦੇ ਇਹਨਾਂ ਭੰਡੀ ਪ੍ਰਚਾਰ ਕਰਨਾ ਸ਼ੁਰੂ ਕੀਤਾ ਆ ਵੀ ਮਾੜਾ ਜੀ ਉਹ ਵੀ ਮਾੜਾ ਅੱਗੇ ਸੰਗਤਾਂ ਵਾਹ ਗੁਰੂ ਵਾਹ ਗੁਰੂ ਵਾਹਿਗੁਰੂ ਦਾ ਜਾਪ ਕਰਦੀਆਂ ਸੀ ਅੱਜ ਵੀ ਮੇਰੇ ਬਜ਼ੁਰਗ ਸੰਗਤ ਵਿੱਚ ਬੈਠਿਆ ਤੁਹਾਡੇ ਹੱਥ ਚ ਮਾਲਾ ਹੋਣੀ ਆ ਮਹਾਪੁਰਸ਼ ਬੈਠਿਆ ਹੱਥ ਵਿੱਚ ਮਾਲਾ ਵਾ ਅਸੀਂ ਕਹਿੰਦੇ ਆ ਵੀ ਨਾਲੇ ਪ੍ਰਸੰਗ ਸੁਣੀ ਜਾਂਦੇ ਆ ਨਾਲੇ ਸੰਗਤਾਂ ਨਾਲ ਗੱਲਾਂ ਕਰੀ ਜਾਂਦੇ ਆ ਵਾਹਿਗੁਰੂ ਜਿਹੜਾ ਜਪਣ ਵਾਲਾ ਵਾ ਨਾ ਉਹਦੇ ਅੰਦਰ ਉਹ ਰੋਮ ਰੋਮ ਵਿੱਚ ਵਸਦਾ ਵਾ ਵਾਹ ਗੁਰੂ ਵਾਹ ਗੁਰੂ ਤੇ ਅਹੀ ਵਾਹਿਗੁਰੂ ਵਾਹਿਗੁਰੂ ਨੂੰ ਕੀ ਕਿਹਾ ਇਹ ਹੈ ਖੋਤੀ ਸੀ ਨਾ ਕਹਿੰਦੇ ਜੀ ਤੋਤਾ ਰਟਣਿਆ ਮਹਾਰਜ ਕੀ ਕਹਿੰਦੇ ਵਾਹਿਗੁਰੂ ਗੁਰਮੰਤਰ ਹੈ ਜਪ ਹਮੈਂ ਖੋਈ ਖੋਈ ਕਿਸੇ ਪਾਸੇ ਨੂੰ ਨਹੀਂ ਤੁਹੀ ਲੱਗਦੇ ਜੋ ਮੂਹ ਹੁੰਦਾ ਬਾਕੀ ਤੁਰੀ ਆਉਂਦੇ ਆ ਫਿਰ ਤੁਸੀਂ ਕਹਿੰਦੇ ਆ ਜੇ ਬਾਬਾ ਦੀਪ ਸਿੰਘ ਸੱਚਮੁੱਚ ਆ ਗਿਆ ਤੇ ਕੀ ਕਹੂਗਾ ਇਹਨਾਂ ਲੋਕਾਂ ਨੂੰ ਮੈਂ ਕਹਿੰਨੀ ਆ ਆਉਣ ਬਾਬਾ ਦੀਪ ਸਿੰਘ ਸੱਚਮੁੱਚ ਤੇ ਯਾਦ ਰੱਖਿਓ ਬਾਬਾ ਦੀਪ ਸਿੰਘ ਸੀ ਵੀ ਨਿਹੰਗ ਸਿੰਘ ਤੇ ਨਿਹੰਗ ਸਿੰਘਾਂ ਦਾ ਪਤਾ ਵਾ ਨਾ ਤੇ ਬਾਬਾ ਦੀਪ ਸਿੰਘ ਦੇ ਹੱਥ ਵਿੱਚ ਦੋ ਤਾਰਾ ਖੰਡਾ ਸੀ ਐਵੇਂ ਨਹੀਂ ਬਾਬਾ ਦੀਪ ਸਿੰਘ ਨੂੰ ਖੰਡੇ ਵਾਲਾ ਬਾਪੂ ਕਿਹਾ ਜਾਂਦਾ ਤੇ ਸੁੰਦਰ ਗੁਟਕੇ ਦੇ ਕਦੇ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਲਿਓ ਨਾ ਬਾਬਾ ਜੀ ਦੇ ਜਿਹੜੀ ਗੁਰਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਆ ਤੁਸੀਂ ਕਹਿੰਦੇ ਉਹਨੂੰ ਅਸੀਂ ਮੰਨਦੇ ਨਹੀਂ ਕਿੰਨੀਆਂ ਬਾਣੀਆਂ ਹੁੰਦੀਆਂ ਨੇ ਨੇਤਰੇਮ ਦੇ ਵਿੱਚ ਜਪਜੀ ਸਾਹਿਬ ਜਪ ਸਾਹਿਬ ਤੋ ਪ੍ਰਸਾਦ ਸਵਈਏ ਚਾ ਪੈਸਾ ਤੇ ਇਹ ਕੀ ਮੰਨਦੇ ਆ ਕਹਿੰਦੇ ਆਨੰਦ ਸਾਹਿਬ ਇਹ ਪੰਜ ਬਾਣੀਆਂ ਹੋ ਗਈਆਂ ਇਹ ਕਹਿੰਦੇ ਹੀ ਤੇ ਜਪਦੀ ਸ਼ਬਦ ਦੇ ਨੰਦ ਸਾਹਿਬ ਦੀ ਬਾਣੀ ਨੂੰ ਮੰਨਣਾ ਉਹੀ ਲੋਗੋਂ ਨਾ ਤੇ ਗੱਲਾਂ ਤੁਸੀਂ ਬਾਬਾ ਦੀਪ ਸਿੰਘ ਦੀਆਂ ਕਰਦੇ ਹੋ ਉਹੀ ਸੁੰਦਰ ਗੁਟਕਾ ਜਿਹੜਾ ਬਾਬਾ ਜੀ ਹੱਥ ਪੜ ਕੇ ਬਾਣੀ ਪੜਿਆ ਕਰਦੇ ਸੀ ਉਹਦੇ ਜੋ ਤੁਸੀਂ ਦੋ ਬਾਣੀਆਂ ਨੂੰ ਮੰਨਦੇ ਹੋ ਤੇ ਤੁਸੀਂ ਕਹਿੰਦੇ ਆ ਵੀ ਆਵੇ ਬਾਬਾ ਦੀਪ ਸਿੰਘ ਤੇ ਤੁਹਾਨੂੰ ਕੀ ਕਹਵੇਗਾ ਮੈਂ ਕਹਿੰਨੀ ਆ ਵੀ ਤੂੰ ਹੀ ਕਿਤੇ ਵੱਜ ਕੇ ਰਿਓ ਬਾਬਾ ਦੀਪ ਸਿੰਘ ਤੋਂ ਜੇ ਸਾਜਮੋਟੇ ਬਾਬਾ ਦੀਪ ਸਿੰਘ ਜੀ ਪ੍ਰਗਟ ਹੋ ਗਏ ਨਾ ਹੈਗੇ ਇੱਥੇ ਹੀ ਆ ਕਿਉਂਕਿ ਮਰਦਾ ਉਹ ਆ ਜਿਹੜਾ ਜੰਮਦਾ ਵਾ ਤੇ ਜਿਹੜੇ ਸ਼ਹੀਦ ਆ ਨਾ ਉਹ ਕਦੇ ਕਿਤੇ ਜਾਂਦੇ ਨਹੀਂ ਉਹ ਸਦਾ ਹਾਜ਼ਰ ਨਾਜ਼ਰ ਅੰਗ ਸੰਗ ਰਹਿੰਦੇ ਆ ਵਰਤਦੇ ਆ ਪਰ ਇਹ ਮੂਰਖ ਨਹੀਂ ਸਮਝ ਸਕਦੇ ਭਾਵ ਨਹੀਂ ਨਹੀਂ ਯਾਦ ਰੱਖਿਓ ਸੰਗਤ ਜੀ ਜੇ ਸੇਖ ਦੇ ਹਿਰਦੇ ਦੇ ਅੰਦਰ ਪਿਆਰ ਨਹੀਂ ਨਾ ਭਾਵਨਾ ਨਹੀਂ ਤੇ ਮਰਜ ਕਹਿੰਦੇ ਸਿਖਾ ਤੂੰ ਸਿੱਖ ਕੋਹਨ ਦੇ ਹੱਕਦਾਰ ਵੀ ਨਹੀਂ ਅਜ ਬਾਣੀ ਨੂੰ ਪਖੰਡ ਦੱਸਿਆ ਜਾਂਦਾ ਤੇ ਕੱਲੂ ਕੀ ਕਹਿਣਗੇ ਬਾਬਾ ਦੀਪ ਸਿੰਘ ਜੀ ਕੋਈ ਹੋਏ ਨਹੀਂ ਉਹਨਾਂ ਨੂੰ ਨਾ ਮੰਨੋ ਮੰਨ ਲੋਗੇ ਫੇਰ ਇਸ ਗੱਲ ਨੂੰ ਇਸ ਕਰਕੇ ਸੰਗਤ ਜੀ ਇਹਨਾਂ ਚੀਜ਼ਾਂ ਨੂੰ ਇਗਨੋਰ ਕਰੋ ਭਰੋਸਾ ਰੱਖੋ ਮਹਾਰਜ ਪ੍ਰਤੀ ਪਿਆਰ ਰੱਖੋ ਤੁਸੀਂ ਤੇ ਹੋਰ ਜਾਣਾ ਚਾਹੀਦਾ ਹੋਰ ਮਾਰੋ ਚੌਂਕੜੇ ਅਹੀਂ ਤੇ ਅਮਰਤ ਵੇਲਾ ਵੀ ਸੰਭਾਲਾਂਗੇ ਅਹੀਂ ਤਾਂ ਚੁਪਾਰੇ ਵੀ ਕਟਾਂਗੇ ਤੇ ਅੱਠ ਪੈਰ ਦੀ ਗੱਲ ਕਰਦੇ ਆਂ ਅਹੀਂ ਤੇ ਝੋਲੀ ਅੱਡ ਕੇ ਅਰਦਾਸ ਕਰਦਿਆਂ ਮਰਜ਼ ਇੰਨੀ ਬੰਦਗੀ ਸਾਰਿਆਂ ਦੀ ਝੋਲੀ ਵਿੱਚ ਪਾ ਦੇ